ਸਤਿ ਸ਼੍ਰੀ ਅਕਾਲ, ਸਵਾਗਤ ਦੋਸਤੋ, ਮੈਂ Gurjinder Singh Bhangu ਤੇ ਮੇਰੇ ਨਾਲ ਮੌਜੂਦ ਨੇ ਸੀਨੀਅਰ ਪੱਤਰਕਾਰ Parminder Singh Raipur. ਪਰਮਿੰਦਰ ਜੀ, ਸਵਾਗਤ ਤੁਹਾਡਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਗੁਰਜਿੰਦਰ ਜੀ, ਸ਼ੁਕਰੀਆ, ਧੰਨਵਾਦ
ਜੀ। ਦੋਸਤੋ, ਕੀ ਮਾਹੌਲ ਹੈ ਇਸ ਵੇਲੇ ਸਿਆਸਤ ਦਾ Lok Sabha ਚੋਣਾਂ ਦੇ ਮੱਦੇਨਜ਼ਰ, ਕਿਸ ਤਰੀਕੇ ਦੇ ਨਾਲ ਸਿਆਸੀ ਪਾਰਟੀਆਂ ਆਪਣੀ ਗਤੀਵਿਧੀਆਂ ਨੂੰ ਅੱਗੇ ਵਧਾ ਰਹੀਆਂ, ਉਹਦੇ ਨਾਲ ਤੁਹਾਡੀ ਸਾਂਝ ਪਵਾਵਾਂਗੇ। ਨਾਲੋਂ ਨਾਲ ਇੱਕ ਹਲਕਾ ਜਿਹਨੂੰ ਪੰਥਕ ਹਲਕਾ ਕਿਹਾ ਜਾਂਦਾ ਖਡੂਰ ਸਾਹਿਬ, ਉੱਥੋਂ ਦੀ ਹੁਣ ਕੀ ਸਥਿਤੀ ਹੈ, ਖਾਸ ਕਰਕੇ ਅੰਮ੍ਰਿਤਪਾਲ ਹੋਰਾਂ ਦੀ ਅਨਾਉਂਸਮੈਂਟ ਤੋਂ ਬਾਅਦ ਕਿ ਅਸੀਂ ਆਜ਼ਾਦ ਲੜਾਂਗੇ, ਉਸ ਤੋਂ ਬਾਅਦ ਬੜੇ ਜਿਹੜੇ ਸਮੀਕਰਨ ਨੇ ਖਡੂਰ ਖਡੂਰ ਸਾਹਿਬ ਹਲਕੇ ਦੇ ਉਹ ਚੇਂਜ ਹੋ ਗਏ। Shiromani Akali Dal ਨੇ ਬਾਅਦ ਦੇ ਵਿੱਚ ਆਪਣਾ ਉਮੀਦਵਾਰ ਅਨਾਉਂਸ ਕੀਤਾ ਸੀ ਵਿਰਸਾ ਸਿੰਘ ਵਲਟੋਹਾ, ਉਸ ਹਲਕੇ ਦੇ ਇੱਕ ਵੱਡੇ ਆਗੂ ਨੇ। ਆਮ ਆਦਮੀ ਪਾਰਟੀ ਵੱਲੋਂ ਲਾਲਜੀਤ ਸਿੰਘ ਭੁੱਲਰ ਨੇ, ਕੈਬਨਿਟ ਰੈਂਕ ਦੇ ਮੰਤਰੀ ਨੇ ਉਹ ਪਾਰਟੀ ਦੇ, ਤੇ ਉੱਥੇ ਹੀ ਕੁਲਵੀਰ ਸਿੰਘ ਜ਼ੀਰਾ ਜਿਨ੍ਹਾਂ ਦਾ ਉੱਥੇ ਆਧਾਰ ਵੀ ਹੈ ਉਸ ਹਲਕੇ ਦੇ ਵਿੱਚ, ਤੇ ਉਹਨਾਂ ਨੂੰ Congress ਪਾਰਟੀ ਨੇ ਉਮੀਦਵਾਰ ਐਲਾਨਿਆ। ਪਰ ਆਮ ਆਦਮੀ ਪਾਰਟੀ ਤੇ ਜਿਹੜੇ BJP ਦੇ ਉਮੀਦਵਾਰ ਨੇ, ਇਹਨਾਂ ਦੇ ਲੀਡਰਾਂ ਨੂੰ ਕਿਸਾਨਾਂ ਦੇ ਰੋਹ ਦਾ ਸਾਹਮਣਾ ਵੀ ਕਰਨਾ ਪੈ ਰਿਹਾ। ਖਾਸ ਕਰਕੇ ਜਿਸ ਤਰੀਕੇ ਦੇ ਨਾਲ ਮਾਲਵੇ ਦੇ ਵਿੱਚ ਗੁਰਮੀਤ ਸਿੰਘ ਖੁੱਡੀਆਂ ਨੂੰ ਸਵਾਲ ਹੋ ਰਹੇ ਨੇ। ਹਾਲਾਂਕਿ ਗੁਰਮੀਤ ਸਿੰਘ ਖੁੱਡੀਆਂ ਇੱਕ ਸਾਊ ਸਿਆਸਤਦਾਨ ਵਜੋਂ ਜਾਣੇ ਜਾਂਦੇ ਨੇ ਕਿ ਦਰਵੇਸ਼ ਵਿਅਕਤੀ ਨੇ ਉਹ, ਹੁਣ ਤੱਕ ਕੋਈ ਕਰਪਸ਼ਨ ਦਾ ਜਾਂ ਕੋਈ ਵੱਡੇ ਇਲਜ਼ਾਮਾਂ ਦੇ ਵਿੱਚ ਵੀ ਨਹੀਂ ਘਿਰੇ ਸਰਕਾਰ ਦੇ, ਦੋ ਸਵਾ ਦੋ ਸਾਲ ਦਾ ਤਕਰੀਬਨ ਸਮਾਂ ਹੋ ਗਿਆ, ਉਹਨਾਂ ਨੂੰ ਕਿਸਾਨਾਂ ਦੇ ਰੋਹ ਦਾ ਸਾਹਮਣਾ ਕਰਨਾ ਪੈ ਰਿਹਾ। ਇੱਦਾਂ ਹੀ ਹੰਸ ਰਾਜ ਹੰਸ ਜਾਂ ਹੋਰ ਲੀਡਰ ਹੈਗੇ ਨੇ, ਉਹਨਾਂ ਦੇ ਲਈ ਔਖਿਆਈ ਵਾਲਾ ਇਹ ਸਮਾਂ। ਸੋ ਸਾਰੀਆਂ ਖਬਰਾਂ ਨਾਲੋਂ ਨਾਲ ਲਵਾਂਗੇ, ਪਰ ਸਭ ਤੋਂ ਪਹਿਲਾਂ ਖਡੂਰ ਸਾਹਿਬ ਤੇ ਤੁਹਾਡੀ ਸਾਂਝ ਪਵਾਵਾਂਗੇ। ਪਰਮਿੰਦਰ ਜੀ, ਖਡੂਰ ਸਾਹਿਬ ਇੱਕ ਪੰਥਕ ਹਲਕਾ, ਪਹਿਲਾਂ ਤਰਨਤਾਰਨ ਹੁੰਦਾ ਸੀ, ਸਿਮਰਨਜੀਤ ਸਿੰਘ ਮਾਨ ਜਦੋਂ ਉਨਾਸੀ ਦੇ ਵਿੱਚ ਉੱਥੋਂ ਜਿੱਤੇ ਸੀ, ਤਾਂ ਅੱਜ ਤੱਕ ਰਿਕਾਰਡ ਹੈ ਕਿ ਉਨੀਆਂ ਵੋਟਾਂ ਕਿਸੇ ਨੂੰ ਪਈਆਂ ਨਹੀਂ ਜਿੰਨੀਆਂ ਮਾਨ ਸਾਹਿਬ ਨੂੰ ਉੱਥੋਂ ਵੋਟਾਂ ਪਈਆਂ ਸੀ, ਜੇਲ੍ਹ ਦੇ ਵਿੱਚ ਸੀ ਉਦੋਂ ਉਹ। ਤੇ ਹੁਣ ਇੱਕ ਵਾਰ ਫਿਰ ਜਿਹੜਾ ਸੈਂਟਰ ਹੈ Lok Sabha Punjab ਦੀ ਚੋਣ ਦਾ, ਉਹ ਖਡੂਰ ਸਾਹਿਬ ਬਣਿਆ ਹੋਇਆ, ਕਿਉਂਕਿ ਉੱਥੇ ਅੰਮ੍ਰਿਤਪਾਲ ਸਿੰਘ ਹੋਰਾਂ ਦੀ ਅਨਾਉਂਸਮੈਂਟ ਤੋਂ ਬਾਅਦ ਲੋਕਾਂ ਦੀਆਂ ਨਜ਼ਰਾਂ ਜ਼ਿਆਦਾ ਉਸ ਸੀਟ ਵੱਲ ਨੇ ਕਿ ਖਡੂਰ ਸਾਹਿਬ ਦੇ ਵਿੱਚ ਰਹਿ ਕੀ ਸਕਦਾ। ਸੋ ਕਿੱਥੇ ਖੜੀ ਹੈ ਖਡੂਰ ਸਾਹਿਬ ਦੀ ਸਾਰੀ ਗੱਲਬਾਤ ਜੀ?
ਜੀ ਗੁਰਜਿੰਦਰ ਜੀ, ਜਿਹੜਾ ਵੈਸੇ ਤਾਂ ਪੂਰੇ Punjab ਦੇ ਵਿੱਚ ਹੀ ਜਿਹੜਾ ਆਪਾਂ ਕਹਿ ਲਓ ਕਿ ਉਥਲ ਫੁਥਲ ਹੋਈ ਪਈ ਹੈ ਸਾਰੀ, ਉਥਲ ਪੁਥਲ ਜੀ। ਹਰ ਇੱਕ ਪਾਰਟੀ ਆਪਣੇ ਕੈਂਡੀਡੇਟ ਅਨਾਉਂਸ ਕਰਨ ਦੇ ਵਿੱਚ ਵੀ ਥੋੜਾ ਗੁਰੇਜ਼ ਕਰ ਰਹੀ ਸੀ। ਹੁਣ ਤਾਂ ਸਮਾਂ ਜਿਵੇਂ ਜਿਵੇਂ ਨੇੜੇ ਆ ਰਿਹਾ, ਕਰਨੇ ਪਏ ਕਹਿ ਲਓ ਇਦਾਂ, ਲੇਕਿਨ ਫੋਕਸ ਸਾਰਾ Punjab ਦੇ ਉੱਤੇ ਬਣਿਆ ਹੋਇਆ ਲੋਕਾਂ ਦਾ। ਪਰ ਜਿੱਦਾਂ ਇਹ ਕੁਝ ਕੁ ਸੀਟਾਂ ਹੁੰਦੀਆਂ ਨੇ ਜਿੱਥੇ ਆਪਾਂ ਕਹਿ ਲਓ ਕਿ ਸੈਂਸਿਟਿਵ ਵੀ ਹੁੰਦੀਆਂ ਨੇ ਤੇ ਲੋਕ ਖਿੱਚ ਦਾ ਕੇਂਦਰ ਵੀ ਬਣ ਜਾਂਦੀਆਂ ਨੇ। ਜਿੱਦਾਂ ਆਪਾਂ ਖਡੂਰ ਸਾਹਿਬ ਦੀ ਗੱਲ ਕਰ ਰਹੇ ਹਾਂ ਕਿ ਅੰਮ੍ਰਿਤਪਾਲ ਸਿੰਘ ਦੇ ਅਨਾਉਂਸਮੈਂਟ ਤੋਂ ਬਾਅਦ ਕਿ ਉੱਥੇ ਆਜ਼ਾਦ ਲੜਿਆ ਜਾਊਗਾ, ਤੇ ਉੱਥੇ ਜ਼ਿਆਦਾ ਖਿੱਚ ਦਾ ਕੇਂਦਰ ਬਣ ਗਿਆ ਉਹ ਹਲਕਾ ਜਿਹੜਾ ਹੈਗਾ।
ਜੇ ਆਪਾਂ ਉੱਦਾਂ ਦੇਖੀਏ ਉੱਥੇ, ਹਾਲਾਂਕਿ Akali-Dal ਵੱਲੋਂ ਜਦੋਂ ਵਿਰਸਾ ਸਿੰਘ ਵਲਟੋਹਾ ਨੂੰ ਉਤਾਰਿਆ ਗਿਆ ਸੀ ਤਾਂ ਵਿਰਸਾ ਸਿੰਘ ਵਲਟੋਹਾ ਨੇ ਜਾਂ ਉਹਨਾਂ ਦੇ ਹਮਾਇਤੀਆਂ ਨੇ ਇਹ ਜ਼ਰੂਰ ਕੋਸ਼ਿਸ਼ ਕੀਤੀ ਸੀ ਕਿ ਜਿਹੜਾ ਅੰਮ੍ਰਿਤਪਾਲ ਸਿੰਘ ਦੇ ਹਮਾਇਤੀ ਨੇ ਜਾਂ ਉਹਦੇ ਘਰ ਦੇ ਨੇ ਜਾਂ ਅੰਮ੍ਰਿਤਪਾਲ ਸਿੰਘ ਦੇ ਜਿਹੜੇ ਸਾਥੀ ਨੇ, ਉਹਨਾਂ ਨੂੰ ਨਾਲ ਲੈ ਕੇ ਚੋਣ ਮੁਹਿੰਮ ਵਿੱਢੀ ਜਾਵੇ ਤੇ ਉਸ ਚੀਜ਼ ਦਾ ਫਾਇਦਾ ਲਿਆ ਜਾਵੇ, ਜਿਹਦਾ ਫਾਇਦਾ ਜਿਵੇਂ ਤੁਸੀਂ ਜ਼ਿਕਰ ਕੀਤਾ ਕਿ ਜੇਲ੍ਹ ਦੇ ਵਿੱਚ ਹੁੰਦਿਆਂ ਸਿਮਰਨਜੀਤ ਸਿੰਘ ਮਾਨ ਵੱਲੋਂ ਵੱਡੀਆਂ ਵੱਡੀ ਗਿਣਤੀ ਵਿੱਚ ਵੋਟਾਂ ਉੱਥੇ ਹਾਸਲ ਕਰ ਲਈਆਂ ਗਈਆਂ ਸੀ। ਸਮਾਂ ਉਦੋਂ ਹੋਰ ਸੀ, ਉਦੋਂ ਲੋਕਾਂ ਦੇ ਵਿੱਚ ਵੀ ਭਾਵਨਾ ਸੀਗੀ, ਸਭ ਤੋਂ ਵੱਡੀ ਗੱਲ ਕਿਉਂਕਿ ਵੋਟ ਬੈਂਕ ਤਾਂ ਲੋਕ ਹੀ ਹੁੰਦੇ ਨੇ ਨਾ, ਜਦੋਂ ਲੋਕਾਂ ਦੇ ਵਿੱਚ ਭਾਵਨਾ ਹੁੰਦੀ ਹੈ ਤਾਂ ਲੋਕ ਜਾਗਰੂਕ ਹੁੰਦੇ ਨੇ ਜਾਂ ਕੋਈ ਉਹਨਾਂ ਦੇ ਮਤਲਬ ਦੀ ਗੱਲ ਹੁੰਦੀ ਹੈ ਜਿਹਨਾਂ ਨੂੰ ਲੱਗਦਾ ਕਿ ਇਹ ਲੋਕ ਹਿੱਤ ਦੇ ਵਿੱਚ ਗੱਲ ਕਰਨ ਵਾਲਾ ਕੈਂਡੀਡੇਟ ਹੈ ਜਾਂ ਅੱਜ ਅੱਜ ਸਮੇਂ ਦੇ ਅਨੁਸਾਰ ਗੱਲ ਕਰ ਰਿਹਾ, ਤਾਂ ਲੋਕ ਭੁਗਤਦੇ ਨੇ। ਇਹ ਇਹ ਗੱਲ ਆਪਾਂ ਮੁਨਕਰ ਨਹੀਂ ਹੋ ਸਕਦੇ। ਲੇਕਿਨ ਜੇ ਆਪਾਂ ਸੋਚਿਆ ਜਾਵੇ ਕਿ ਅੱਜ ਹਾਲਾਤ ਕੀ ਨੇ, ਅੱਜ ਹਾਲਾਤ ਬਦਲ ਗਏ ਨੇ। ਅੱਜ ਜੇ ਮੈਂ ਇਕੱਲੇ ਖਡੂਰ ਸਾਹਿਬ ਦੀ ਗੱਲ ਨਾ ਕਰਦਾ ਹੋਇਆ, ਇੱਕ ਸਰਸਰੀ ਜਿਹੀ ਨਜ਼ਰ ਮਾਰੀਏ ਸਾਰੇ ਪਾਰਟੀਆਂ ਦੇ ਕੈਂਡੀਡੇਟਸ ਦੇ ਉੱਤੇ, ਤਾਂ ਕਿਸੇ ਕੋਲ ਵੀ ਲੋਕ ਮੁੱਦਾ ਕੋਈ ਨਹੀਂ ਹੈ। ਕਿਸੇ ਪਾਰਟੀ ਦੇ ਕਿਸੇ ਕੈਂਡੀਡੇਟ ਕੋਲ ਕੋਈ ਵੀ ਲੋਕ ਮੁੱਦਾ ਨਹੀਂ ਜਿਹਦੇ ਉੱਤੇ ਗੱਲ ਕਰ ਰਿਹਾ ਹੋਵੇ ਉਹ, ਜਿਹਦੇ ਉੱਤੇ ਲੜਾਈ ਲੜਨ ਜਾ ਰਿਹਾ ਹੋਵੇ, ਚਾਹੇ ਉਹ ਸਿਮਰਨਜੀਤ ਸਿੰਘ ਮਾਨ ਹੋਰੀ ਹੋਣ। ਉੱਥੇ ਸਿਮਰਨਜੀਤ ਸਿੰਘ ਮਾਨ ਹੋਰੀ ਨੇ ਆਪਣਾ ਕੈਂਡੀਡੇਟ ਵਾਪਸ ਲੈ ਲਿਆ ਇੱਕਦਮ, ਤੇ ਵਿਰਸਾ ਸਿੰਘ ਵਲਟੋਹਾ ਨੂੰ ਜਦੋਂ ਪਤਾ ਲੱਗਿਆ ਕਿ ਅੰਮ੍ਰਿਤਪਾਲ ਸਿੰਘ ਹੋਣੀ ਮੈਦਾਨ ਵਿੱਚ ਆ ਗਏ ਹੈ, ਤਾਂ ਉਹਨਾਂ ਦੀ ਬੋਲਬਾਣੀ ਚੇਂਜ ਹੋ ਗਈ। ਉਹੀ ਅੰਮ੍ਰਿਤਪਾਲ ਸੀ ਜਿਹਦੇ ਪੱਖ ਦੇ ਵਿੱਚ ਬੋਲਦੇ ਨਜ਼ਰ ਆਉਂਦੇ ਸੀ ਕਦੇ Akali-Dal ਵਾਲੇ, ਅੱਜ ਉਹਦੇ ਵਿਰੋਧ ਕਰਦੇ ਨਜ਼ਰ ਆ ਰਹੇ ਨੇ। ਆਮ ਆਦਮੀ ਪਾਰਟੀ ਦੇ ਜਿਹੜੇ ਕੈਂਡੀਡੇਟ ਨੇ ਉਹਨਾਂ ਦੀ ਗੱਲ ਕਰੀ ਜਾਵੇ ਤਾਂ ਭੁੱਲਰ ਜਿਹੜਾ ਉਹਨਾਂ ਨੇ ਲਿਆ ਕੇ ਮੈਦਾਨ ਵਿੱਚ ਉਤਾਰਿਆ। ਨੋ ਡਾਊਟ ਕਿ ਫਿਲਹਾਲ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਵੱਲੋਂ ਉਤਾਰੇ ਗਏ ਨੇ ਉਹਨਾਂ ਦਾ ਬਹੁਤ ਜ਼ਿਆਦਾ ਵਿਰੋਧ ਜਿਹੜਾ ਦੇਖਣ ਨੂੰ ਨਹੀਂ ਮਿਲ ਰਿਹਾ, ਲੇਕਿਨ ਹਾਂ ਹੈ, ਇਹ ਇਹ ਵੀ ਆਪਾਂ ਗੱਲ ਇਹ ਨਹੀਂ ਕਰ ਸਕਦੇ ਕਿ ਕਿਤੇ ਕਿਤੇ ਤਾਂ ਹੈ, ਜਿੱਥੇ ਹੈਗਾ ਉੱਥੇ ਬਹੁਤ ਜ਼ਿਆਦਾ ਵੀ ਹੈ, ਪਰ ਓਵਰਆਲ ਹਲਕਿਆਂ ਦੇ ਵਿੱਚ ਦੇਖਿਆ ਜਾਵੇ ਤਾਂ ਬਹੁਤ ਘੱਟ ਅਜਿਹੀਆਂ ਥਾਵਾਂ ਨਜ਼ਰ ਆ ਰਹੀਆਂ ਨੇ ਜਿੱਥੇ ਵਿਰੋਧ ਹੋ ਰਿਹਾ ਉਹਨਾਂ ਦਾ। ਫਿਲਹਾਲ ਦੀ ਘੜੀ ਜਿਹੜੇ ਕੈਂਡੀਡੇਟ ਆਮ ਆਦਮੀ ਪਾਰਟੀ ਦੇ ਓਰੀਜਨਲ ਕੈਂਡੀਡੇਟ ਸੀਗੇ, ਜਿਹੜੇ ਉਹਨਾਂ ਦੇ ਆਪਣੀ ਪਾਰਟੀ ਨਾਲ ਸ਼ੁਰੂ ਤੋਂ ਚੱਲ ਰਹੇ ਨੇ, ਉਹਨਾਂ ਦੀ ਗੱਲ ਕਰ ਰਹੇ ਹਾਂ ਮੈਂ, ਉਹਨਾਂ ਦਾ ਕਿਤੇ ਕਿਤੇ ਵਿਰੋਧ ਹੈ, ਪਰ ਜਿੱਥੇ ਇੱਦਾਂ ਇੱਦਾਂ ਦੇ ਵੱਡੇ ਵੱਡੇ ਹਲਕੇ ਨੇ ਉਹਦੇ ਵਿੱਚ ਥੋੜਾ ਘੱਟ ਹੈ, ਜ਼ਰੂਰ ਘੱਟ ਹੈਗਾ। ਕਾਰਨ ਇਹ ਵੀ ਹੈ ਕਿ ਸਮਾਂ ਬੜਾ ਘੱਟ ਸੀਗਾ, ਲੋਕ ਪੱਖੀ ਕੁਝ ਫੈਸਲੇ ਲਏ ਗਏ ਜਿਨ੍ਹਾਂ ਦੇ ਜਿਨ੍ਹਾਂ ਦੇ ਨਾਲ ਆਪਾਂ ਕਹਿ ਸਕਦੇ ਕਿ ਆਮ ਆਦਮੀ ਪਾਰਟੀ ਦਾ ਅਕਸ ਥੋੜਾ ਸੁਧਾਰ ਹੋਇਆ ਸੀ। ਹਾਲਾਂਕਿ ਉਹ ਫੈਸਲੇ ਅੱਧ ਵਿਚਾਲੇ ਨੇ, ਪਰ ਲੋਕਾਂ ਨੂੰ ਉਮੀਦਾਂ ਨੇ ਕਿ ਹੋ ਸਕਦਾ ਆਉਣ ਵਾਲੇ ਸਮੇਂ 'ਚ ਪੂਰੇ ਹੋ ਜਾਣ। ਜੇ ਖਡੂਰ ਸਾਹਿਬ ਦੀ ਗੱਲ ਕਰਦੇ ਹਾਂ, ਉੱਥੇ ਦਾਅ ਪੇਚ ਤਾਂ ਲੱਗੇ ਹੋਏ ਨੇ ਸਾਰਿਆਂ ਸਾਰੀਆਂ ਪਾਰਟੀਆਂ ਦੇ। ਲੋਕ ਲੋਕ ਜਿਹੜੇ ਹੈਗੇ ਆ ਉਹ ਅੰਮ੍ਰਿਤਪਾਲ ਸਿੰਘ ਨੂੰ ਅੱਜ ਦੀ ਡੇਟ ਵਿੱਚ ਕਿਸ ਤਰ੍ਹਾਂ ਲੈਂਦੇ ਨੇ, ਕਿਉਂਕਿ ਜਿਹੜਾ ਲੋਕ ਅੰਮ੍ਰਿਤਪਾਲ ਸਿੰਘ ਨੂੰ ਨਾਲ ਲੈ ਕੇ ਚੱਲੇ ਸੀਗੇ ਕਿਸੇ ਟਾਈਮ, ਅੰਮ੍ਰਿਤਪਾਲ ਸਿੰਘ ਜਿਹੜਾ ਬਾਂਹ ਖੜੀ ਕਰਕੇ ਗੱਲ ਕਰਦੇ ਸੀ ਕਿ ਵੱਖਰਾ ਰਾਜ ਹੋਵੇਗਾ, ਠੀਕ ਹੈ ਜੀ, ਹੱਕ ਲਏ ਜਾਂਦੇ ਆ, ਹੱਕ ਖੋਏ ਜਾਂਦੇ ਆ, ਹੱਕ ਕੋਈ ਦਿੰਦਾ ਨਹੀਂ ਹੁੰਦਾ, ਹਥਿਆਰ ਹਥਿਆਰ ਨਾ ਚੁੱਕੀਏ ਤਾਂ ਹੋਰ ਕੀ ਕਰੀਏ, ਠੀਕ ਹੈ। ਉਹ ਗੱਲਾਂ ਤੋਂ ਇੱਕਦਮ ਉਹਨਾਂ ਨੇ ਬੈਕਫੁੱਟ ਤੇ ਆ ਕੇ ਗੱਲ ਕਰਨੀ ਸ਼ੁਰੂ ਕਰਤੀ ਸੀ ਕਿ ਮੈਂ ਤਾਂ ਪ੍ਰਚਾਰ ਕਰ ਰਿਹਾ, ਮੈਂ ਤਾਂ ਅੰਮ੍ਰਿਤ ਛਕਾ ਰਿਹਾ, ਮੈਂ ਮੈਂ ਲੋਕਾਂ ਨੂੰ ਨਸ਼ੇ ਵਾਲੇ ਪਾਸਿਓਂ ਰੋਕ ਰਿਹਾ। ਉਹ ਚੀਜ਼ਾਂ ਦੇਖਣੀਆਂ ਚਾਹੀ ਪੈਣਗੀਆਂ ਇੱਥੇ ਕਿ ਲੋਕ ਜਿਹੜੇ ਪਹਿਲੇ ਬਿਆਨ ਸੀ ਉਹਦੇ ਨਾਲ ਖੜਦੇ ਆ ਕਿ ਜਿਹੜੇ ਦੂਜੇ ਬਿਆਨ ਜਦੋਂ ਅਹ ਪੁਲਿਸ ਵੱਲੋਂ ਨਿਗਾਹ 'ਚ ਆ ਗਏ, ਜਦੋਂ ਪੁਲਿਸ ਦੀ ਨਿਗਾਹ 'ਚ ਆ ਗਏ ਸੀ, ਜਾਂ ਉਹਨਾਂ ਦੀ ਅਰੈਸਟ ਨੂੰ ਕਿਵੇਂ ਲੈਂਦੇ ਆ, ਉਹ ਲੋਕਾਂ ਦੇ ਹੱਕ ਵਿੱਚ ਗਈ ਹੈ ਅਰੈਸਟ ਜਾਂ ਉਹ ਪਰਸਨਲੀ ਜਿਹੜਾ ਕੇਸ ਸੀਗਾ ਉਹ ਮਾਰ ਕੁੱਟ ਵਾਲਾ ਜਿਹੜਾ ਐਫ ਆਈ ਆਰ ਹੋਈ ਸੀ ਜਿੱਥੇ ਅਜਨਾਲੇ ਇੱਕ ਐਡਾ ਵੱਡਾ ਉੱਥੇ ਹੰਗਾਮਾ ਹੋਇਆ ਸੀਗਾ, ਉਹਦੇ ਕਰਕੇ ਜੇ ਜੇ ਲੈਂਦੇ ਆ, ਉਹ ਉਹ ਗੱਲ ਵੱਖਰੀ ਹੈ ਕਿ ਲੋਕ ਉਸ ਪੱਖ ਨੂੰ ਕਿਵੇਂ ਛੇੜਦੇ ਆ, ਯਾਨੀ ਕਿ ਉਸ ਸੰਦਰਭ ਦੇ ਵਿੱਚ ਕਿਹੜੇ ਪਾਸੇ ਜਾਂਦੇ ਆ। ਹੋਰ ਫਿਲਹਾਲ ਦੀ ਘੜੀ ਅੰਮ੍ਰਿਤਪਾਲ ਸਿੰਘ ਵੱਲੋਂ ਕੋਈ ਐਡੀ ਵੱਡੀ ਨਾ ਤਾਂ ਗੱਲ ਕੀਤੀ ਗਈ ਹੈ, ਜੇ ਕੋਈ Punjab ਦੀ ਗੱਲ ਕੀਤੀ ਗਈ ਹੈ ਤਾਂ ਸਿਰਫ ਇਹ ਗੱਲ ਸੀ ਕਿ ਅੰਮ੍ਰਿਤ ਛਕਾ ਰਹੇ ਆ ਜੀ, ਲੋਕਾਂ ਨੂੰ ਨਸ਼ੇ ਤੋਂ ਰੋਕਣ ਲਈ ਜਾਗਰੂਕ ਕਰ ਰਹੇ ਆ। ਲੋਕ ਮੁੱਦੇ ਤੋਂ ਇੱਕਦਮ ਪਿੱਛੇ ਪੈਰ ਖਿੱਚਿਆ ਗਿਆ ਸੀਗਾ। ਲੇਕਿਨ ਜੇ ਉੱਥੇ ਕੈਂਡੀਡੇਟ ਦੇਖ ਲਿਆ ਜਾਵੇ, ਜਿਵੇਂ ਵਿਰਸਾ ਸਿੰਘ ਵਲਟੋਹਾ Akali-Dal ਦਾ ਸੀ, ਤੇ ਉਹ ਕਹਿੰਦੇ ਆ ਕਿ ਜੇ ਮੈਂ ਹੱਥ ਖੜੇ ਕਰਕੇ ਆਇਆ ਤਾਂ ਐਵੇਂ ਹੱਥ ਖੜੇ ਕਰਕੇ ਤਾਂ ਅੰਮ੍ਰਿਤਪਾਲ ਵੀ ਗਿਆ। ਨਾਲੇ ਉਹਨਾਂ ਨੇ ਕਿਹਾ ਕਿ ਕਿਰਦਾਰ ਕੁਸ਼ੀ ਜਿਹੜੀ ਹੈਗੀ ਹੈ ਉਹ ਕਰਨੀ ਛੱਡ ਦੇਣਾ ਅੰਮ੍ਰਿਤਪਾਲ ਦੇ ਬੰਦੇ ਜਾਂ ਸਾਥੀ। ਉਹ ਕਹਿੰਦੇ ਜਿਹੜਾ ਮੈਨੂੰ ਪੰਥਕ ਪੁੰਥਕ ਸਮਝਦਾ, ਮੈਂ ਕੋਈ ਪੰਥਕ ਨਹੀਂ, ਮੈਂ ਬੜਾ ਘਟੀਆ ਬੰਦਾ, ਉਹ ਆਪ ਬਿਆਨ ਦੇ ਰਹੇ ਆ। ਹੁਣ ਉਸ ਨਜ਼ਰ 'ਚ ਜਾਂ ਉਸ ਸੰਦਰਭ 'ਚ ਦੇਖੀਏ ਕਿ ਵਿਰਸਾ ਸਿੰਘ ਵਲਟੋਹਾ ਕਿੱਥੇ ਤੱਕ ਜਾ ਸਕਦੇ ਆ, ਕਿਹੜੀ ਚੀਜ਼ ਕਰ ਸਕਦੇ ਆ, ਕਿਵੇਂ ਲੋਕਾਂ ਨੂੰ ਮਗਰ ਲਾ ਸਕਦੇ, ਇਹ ਵੀ ਦੇਖਣ ਵਾਲੀ ਗੱਲ ਹੋਊ। ਲੇਕਿਨ ਜੇ ਸਰਕਾਰ ਦੀਆਂ ਨੀਤੀਆਂ ਜਾਂ ਸਰਕਾਰ ਦੇ ਪੱਖ 'ਚ ਭੁਗਤਣ ਵਾਲੀ ਗੱਲ ਦੇਖਦੇ ਆ ਤਾਂ ਫਿਲਹਾਲ ਦੀ ਘੜੀ ਅਹ ਭੁੱਲਰ ਦਾ ਨਾਮ ਜਿਹੜਾ ਹੈਗਾ ਉਹ ਆਉਂਦਾ ਤਾਂ ਹੈ। ਉਹ ਇਹ ਹੈ ਹੋ ਸਕਦਾ ਕਿ ਇੱਕ ਪਾਸੇ ਵਿਰਸਾ ਸਿੰਘ ਵਲਟੋਹਾ ਤੇ ਅੰਮ੍ਰਿਤਪਾਲ ਟੱਕਰ ਦੇ ਰਹੇ ਨੇ, ਇੱਕ ਪਾਸੇ ਆਮ ਆਦਮੀ ਪਾਰਟੀ ਦਾ ਕੈਂਡੀਡੇਟ ਆ ਕੇ ਖੜ ਜਾਵੇ ਤੇ ਇਹ ਫਸਵਾਂ ਮੁਕਾਬਲਾ ਕਿਹਾ ਜਾਊਗਾ। ਦੂਜੇ ਪਾਸੇ ਜੀਰਾ ਹੁਣੀ ਆਪਣਾ ਉਹਨਾਂ ਦਾ ਰਸੂਖ ਹੈਗਾ, Congress ਪਾਰਟੀ ਦਾ ਵੋਟ ਬੈਂਕ ਵੀ ਹੈਗਾ, ਲੇਕਿਨ ਦਫਾੜ ਹੋਈ Congress ਪਾਰਟੀ ਕਿਤੇ ਨਾ ਕਿਤੇ ਆਲੇ ਦੁਆਲੇ ਵੰਡੀ ਹੋਈ ਹੈ। ਹੁਣ ਵੋਟ ਇੱਕ ਥਾਂ ਡਿੱਗਦੀ ਹੈ ਜਾਂ ਕਈ ਲੋਕ ਇਹ ਕਹਿ ਦਿੰਦੇ ਨੇ ਕਿ ਸਰਕਾਰ ਫਿਲਹਾਲ Punjab ਦੇ ਵਿੱਚ ਸਰਕਾਰ ਜਿਹੜੀ ਹੈਗੀ ਹੈ ਉਹ ਆਮ ਆਦਮੀ ਪਾਰਟੀ ਦੇ ਪਾਰਟੀ ਵਾਲੇ ਪਾਸੇ ਡਿੱਗ ਜਾਂਦੇ ਨੇ। ਉਹ ਚੀਜ਼ਾਂ ਜਿਹੜੀਆਂ ਹੈਗੀਆਂ ਨਿਊਟਰਲ ਵੋਟ ਦੇ ਨਾਲ ਨਾਲ ਜਿਹੜੀਆਂ ਵੋਟਾਂ ਵੰਡ ਜਾਂਦੀਆਂ ਨੇ ਪਾਰਟੀ ਦੀਆਂ, ਉਹ ਵੀ ਮਾਇਨੇ ਰੱਖਦੀਆਂ ਨੇ, ਉਹ ਕਿਹੜੇ ਪਾਸੇ ਜਾਂਦੀਆਂ ਨੇ। ਫਿਲਹਾਲ ਆਪਾਂ ਇਹੀ ਕਹਿ ਸਕਦੇ ਕਿ ਖਡੂਰ ਸਾਹਿਬ ਜਿਹੜੀ ਅਹ ਹਲਕਾ ਹੈਗਾ ਉਹ ਸਰਕਾਰ ਦੀਆਂ ਨੀਤੀਆਂ ਅੰਮ੍ਰਿਤਪਾਲ ਸਿੰਘ ਵੱਲੋਂ ਚੱਕੇ ਗਏ ਮੁੱਦੇ, Akali-Dal ਵੱਲੋਂ ਪੰਥਕ ਵੋਟ ਹਾਸਲ ਕਰਨ ਦਾ ਜਿਹੜਾ ਦਾਅ ਹੈਗਾ ਉਹ, ਤੇ ਜਿਹੜਾ ਜੀਰਾ ਹੈਗਾ ਉਹਦੇ ਵੱਲੋਂ Congress ਦੀ ਸਪੋਰਟ ਤੇ ਪਰਸਨਲ ਰਸੂਖ ਜਿਹੜਾ ਹੈਗਾ ਉਹ ਵਰਤਿਆ ਜਾਣਾ ਹੈ। ਉਹਦੇ ਵਿੱਚ ਕਿਹਦਾ ਪੱਲੜਾ ਭਾਰੀ ਹੁੰਦਾ ਹੈ ਉਹ ਦੇਖਣ ਵਾਲੀ ਗੱਲ ਹੋਊਗੀ। ਪਰ ਅੰਮ੍ਰਿਤਪਾਲ ਦੇ ਮੈਦਾਨ ਵਿੱਚ ਕੁੱਦਣ ਨਾਲ ਸਥਿਤੀ ਜਿਹੜੀ ਇੱਕ ਪਾਸੜ ਹੋ ਸਕਦੀ ਸੀ, ਕਿਸੇ ਇੱਕ ਪਾਰਟੀ ਦੇ ਪੱਖ 'ਚ ਜਾ ਸਕਦੀ ਸੀ, ਫਿਲਹਾਲ ਉਹ ਨਜ਼ਰ ਨਹੀਂ ਆ ਰਹੀ ਜੀ।
ਜੀ ਨਹੀਂ, ਜਿਵੇਂ ਲਾਲਜੀਤ ਸਿੰਘ ਭੁੱਲਰ ਹੋਰਾਂ ਨੂੰ ਉਸ ਦਾ ਕਿੰਨਾ ਨੁਕਸਾਨ ਹੋਊਗਾ ਪਰਮਿੰਦਰ ਜੀ, ਕਿ ਗੁੱਲੀ ਘੜ ਨਾ ਜਾਣਿਓ ਜੱਟ ਦਾ ਪੁੱਤ ਆਂ?
ਦੇਖੋ, ਏਦਾਂ ਦੇ ਬਿਆਨਬਾਜ਼ੀ ਸਾਰੇ ਪਾਰਟੀਆਂ ਦੇ ਵੱਲੋਂ ਕਿਤੇ ਨਾ ਕਿਤੇ ਦਿੱਤੀ ਜਾ ਚੁੱਕੀ ਹੈ, ਚਾਹੇ BJP ਦੇ ਕੈਂਡੀਡੇਟਸ ਨੇ, ਚਾਹੇ Congress ਦੇ ਨੇ, ਚਾਹੇ Akali-Dal ਦੇ ਨੇ, ਚਾਹੇ ਆਮ ਆਦਮੀ ਪਾਰਟੀ ਦੇ ਨੇ। ਇਹ ਇਹਨਾਂ ਚੋਂ ਗੱਲ ਦੇਖਿਆ ਜਾਵੇ ਜੇ ਇਹ ਵੋਟ ਬੈਂਕ ਕਿੰਨਾ ਕੁ ਵੋਟ ਬੈਂਕ ਹੈ, ਔਰ ਸਾਰੇ ਬੰਦੇ ਇਸ ਬਿਆਨ ਨੂੰ ਜਿਹੜਾ ਹੈਗਾ ਹਰ ਇੱਕ ਬੰਦਾ ਇੱਕੋ ਨਜ਼ਰ ਨਾਲ ਨਹੀਂ ਦੇਖਦਾ ਬਿਆਨਾਂ ਨੂੰ। ਆਪਾਂ ਇਹ ਗੱਲ ਕਹਿ ਸਕਦੇ ਹਾਂ ਕਿ ਜੇ ਵਿਰਸਾ ਸਿੰਘ ਵਲਟੋਹਾ ਵਰਗੇ ਬਿਆਨ ਦਿੰਦੇ ਆ ਜਾਂ Congress ਦੇ ਕੋਈ ਬਿਆਨ ਦਿੰਦਾ ਤਾਂ ਸਾਰੇ ਬੰਦੇ ਉਸ ਬਿਆਨ ਨੂੰ ਉਸ ਕੈਟਾਗਰੀ ਨਾਲ ਸੰਬੰਧਿਤ ਲੋਕ ਇੱਕੋ ਪਾਸੇ ਨਾਲ ਇੱਕੋ ਨਜ਼ਰ ਨਾਲ ਨਹੀਂ ਦੇਖਦੇ ਹੁੰਦੇ। ਕਈ ਪਾਰਟੀ ਨਾਲ ਵੱਡੇ ਲੈਵਲ ਤੇ ਜੁੜੇ ਹੁੰਦੇ ਨੇ, ਹੁੰਦੇ ਤਾਂ ਉਸ ਕੈਟਾਗਰੀ ਦੇ ਨੇ, ਪਰ ਲੇਕਿਨ ਮੁੱਦਾ ਜ਼ਰੂਰ ਮਿਲ ਜਾਂਦਾ ਹੁੰਦਾ ਹੈ ਦੂਜੇ ਪਾਰਟੀਆਂ ਨੂੰ, ਇੱਕ ਮੁੱਦਾ ਮਿਲ ਜਾਂਦਾ ਕਿ ਉਸ ਸਮੁਦਾਇ ਨੂੰ ਜਾਂ ਉਸ ਇੱਕ ਵਰਗ ਨੂੰ ਆਪਣੇ ਵੱਲ ਕਰਨ ਦੇ ਲਈ ਉਹਨੂੰ ਕਿੰਨਾ ਕੁ ਉਛਾਲਿਆ ਜਾ ਸਕਦਾ ਔਰ ਕਿੰਨਾ ਕੁ ਉਸਦਾ ਲਾਹਾ ਲਿਆ ਜਾਂਦਾ, ਇਹ ਗੱਲ ਜ਼ਰੂਰ ਹੋ ਜਾਂਦੀ ਹੈ। ਉਹ ਕਿੰਨੇ ਕੁ ਵੱਡੇ ਲੈਵਲ ਤੇ ਜਾਂ ਕਿੰਨੇ ਕੁ ਪ੍ਰਭਾਵਸ਼ਾਲੀ ਤਰੀਕੇ ਦੇ ਨਾਲ ਉਸ ਸਮੁਦਾਇ ਦੇ ਨਾਲ ਗੱਲਬਾਤ ਕਰਕੇ ਆਪਣੇ ਹੱਕ ਦੇ ਵਿੱਚ ਜਾਂ ਆਪਣੇ ਪੱਖ ਵਿੱਚ ਕਰਦੀ ਆ ਦੂਜੀਆਂ ਪਾਰਟੀਆਂ, ਇਹ ਉਹਨਾਂ ਦੀ ਮਿਹਨਤ ਕਹਿ ਲਓ ਜਾਂ ਕਹਿ ਸਕਦੇ ਹਾਂ ਕਿ ਉਹ ਕਿਸ ਤਰ੍ਹਾਂ ਬਿਹੇਵ ਕਰਦੇ ਨੇ ਜਾਂ ਕਿਸ ਤਰ੍ਹਾਂ ਉਸ ਮੁੱਦੇ ਨੂੰ ਲੈਂਦੇ ਨੇ, ਲੈ ਕੇ ਲੋਕਾਂ 'ਚ ਜਾਂਦੇ ਨੇ।
ਜੀ ਨਹੀਂ, ਉੱਥੇ ਲਾਲਜੀਤ ਸਿੰਘ ਦੇਖੋ ਜੀ, ਲਾਲਜੀਤ ਸਿੰਘ ਕਿਹੜਾ ਬੰਦਾ ਪਰਮਿੰਦਰ ਜੀ ਇੱਦਾਂ ਦਾ ਜਿਹੜਾ ਕੈਬਨਿਟ ਰੈਂਕ ਛੱਡ ਕੇ Lok Sabha ਨੂੰ ਤਰਜੀਹ ਦੇਵੇ, ਤੇ ਕਿ Punjab ਦੇ ਲੋਕ ਇੰਨੇ ਨਾ ਸਮਝ ਵੀ ਨਹੀਂ ਹੈ ਕਿ ਪ੍ਰੀ ਪਲਾਨ ਤੁਹਾਡੇ ਦਿੱਤੇ ਹੋਏ ਬਿਆਨ, ਇੱਕ ਤਬਕੇ ਨੂੰ ਆਪਣੇ ਤੋਂ ਦੂਰ ਕਰਨ ਦੇ ਲਈ ਦਿੱਤੇ ਹੋਏ ਬਿਆਨ, ਕਿ Punjab ਦੇ ਲੋਕ ਸਮਝਦੇ ਨਹੀਂ ਇਸ ਬਿਆਨ ਤੁਸੀਂ ਕਿਉਂ ਦਿੱਤੇ ਹੈ। ਲਾਲਜੀਤ ਸਿੰਘ ਭੁੱਲਰ ਕੋਈ ਐਡੇ ਬੱਚੇ ਨਹੀਂ ਹੈਗੇ, ਕੋਈ ਜਵਾਕ ਨਹੀਂ ਹੈਗੇ ਪਰਮਿੰਦਰ ਜੀ, ਕਿ ਉਹਨਾਂ ਨੂੰ ਪਤਾ ਨਹੀਂ ਕਿ ਮੈਂ ਆਪਣੇ ਮੂੰਹ ਦੇ ਵਿੱਚੋਂ ਕਿਹੜੀ ਗੱਲ ਕਰ ਰਿਹਾ, ਕਿਹਨਾਂ ਲੋਕਾਂ ਦਾ ਮੈਂ ਕਿੱਡੇ ਪੱਧਰ ਤੇ ਜਾ ਕੇ ਅਪਮਾਨ ਕਰ ਰਿਹਾ। ਉਹ ਅਪਮਾਨ ਜਿਹੜਾ Punjab ਦੇ ਇਸ ਭਾਈਚਾਰੇ ਦੇ ਵਿੱਚ ਸਹਿਣ ਨਹੀਂ ਹੋ ਸਕਦਾ, ਉਹ ਸਾਰਾ ਪ੍ਰੀ ਪਲਾਨਡ ਹੈ। ਉਹ ਮਤਲਬ ਕਿ ਠੀਕ ਹੈ, ਭੁੱਲਰ ਸਾਹਿਬ ਨੂੰ ਲੱਗਦਾ ਹੋਣਾ ਕਿ ਬਹੁਤ ਵੱਡੇ ਸਿਆਸਤਦਾਨ ਨੇ, ਪ੍ਰਸ਼ਾਂਤ ਕਿਸ਼ੋਰ ਤੋਂ ਵੀ ਵੱਡੀ ਸਟ੍ਰੈਟਜੀ ਜਾਣਦੇ ਨੇ ਉਹ, ਕਿਸ ਤਰੀਕੇ ਨਾਲ ਮੈਂ ਬਣੇ ਰਹਿਣਾ ਕੈਬਨਿਟ ਦੇ ਵਿੱਚ, ਪਰ Punjab ਦੇ ਲੋਕ ਇੰਨੇ ਵੀ ਅਣਜਾਣ ਨਹੀਂ ਹੈਗੇ ਜਿੰਨੇ ਸਮਝਦੇ ਨੇ।
ਗੁਰਜਿੰਦਰ ਜੀ, ਇੱਥੇ ਕਈ ਪੱਖ ਜਿਹੜੇ ਹੈਗੇ ਵਿਚਾਰਨਯੋਗ ਆ ਜਾਂਦੇ ਨੇ ਜਦੋਂ ਇੱਦਾਂ ਦੀਆਂ ਗੱਲਾਂ ਸਾਹਮਣੇ ਆਉਂਦੀਆਂ ਨੇ ਨਾ, ਖਾਸ ਕਰ ਜਦੋਂ ਕਿਸੇ ਵਰਗ ਦੀ ਗੱਲ ਕਰੀ ਜਾਵੇ, ਕਿਸੇ ਸਮੁਦਾਇ ਦੀ, ਕਿਸੇ ਧਿਰ ਦੀ ਗੱਲ ਕਰੀ ਜਾਵੇ ਨਾ, ਉੱਥੇ ਜਦੋਂ ਕਿਤੇ ਜਿੱਦਾਂ ਤੁਸੀਂ ਕਿਹਾ ਵੀ ਪ੍ਰੀ ਪਲਾਨਡ ਕੋਈ ਹੁੰਦਾ ਤਾਂ ਹੁੰਦਾ, ਇਹਦੇ ਚੋਂ ਆਪਾਂ ਇਸ ਚੀਜ਼ ਨੂੰ ਨਜ਼ਰਅੰਦਾਜ਼ ਨਹੀਂ ਕਰ ਸਕਦੇ। ਬਿਲਕੁਲ ਪ੍ਰੀ ਪਲਾਨਡ ਹੋ ਜਾਂਦਾ। ਕਈ ਵਾਰ ਵੋਟ ਬੈਂਕ ਗਿਣਿਆ ਜਾਂਦਾ ਹੈ, ਕਾਊਂਟ ਕਰਦੇ ਆ ਕਿ ਕਿਹੜੀ ਪਾਰਟੀ, ਯਾਨੀ ਕਿ ਕੋਈ ਵੀ ਪਾਰਟੀ, ਕਿ ਕਿਹੜੀ ਪਾਰਟੀ ਕਿਸ ਸਮੁਦਾਇ ਦੀ ਬਹੁਤੀ ਵੋਟ ਜਿਹੜੀ ਹਾਸਲ ਕਰ ਸਕਦੀ ਹੈ ਔਰ ਕਿੱਦਾਂ ਹਾਸਲ ਕਰ ਸਕਦੀ ਹੈ, ਕਿਹਨਾਂ ਦੀ ਵੋਟ ਉਸ ਇਲਾਕੇ ਦੇ ਵਿੱਚੋਂ ਜ਼ਿਆਦੇ ਆ, ਕਿਹੜੇ ਕਿਸ ਪੱਖ ਤੋਂ ਪ੍ਰਭਾਵਿਤ ਹੁੰਦੇ ਨੇ, ਕਿਵੇਂ ਜੁੜਦੇ ਨੇ, ਕੋਈ ਕੰਮ ਇੱਦਾਂ ਦਾ ਹੈ, ਕੋਈ ਬਿਆਨ ਇੱਦਾਂ ਦਾ ਹੈ, ਕੋਈ ਪਾਲਿਸੀ ਇੱਦਾਂ ਦੀ ਹੈ, ਉਹ ਸਾਰੀਆਂ ਗੱਲਾਂ ਨੀਤੀਆਂ ਘੜੀਆਂ ਜਾਂਦੀਆਂ ਨੇ, ਬਿਆਨ ਵੀ ਉਸ ਤਰੀਕੇ ਨਾਲ ਦਿੱਤੇ ਜਾਂਦੇ ਆ। ਤੁਸੀਂ ਦੇਖੋ ਕਈ ਬਹੁਤ ਗਰਮ ਖਿਆਲੀ ਵੀ ਆਉਂਦੇ ਆ, ਐਂ ਕਰ ਦਾਂਗੇ, ਉਹ ਕਰ ਦਾਂਗੇ, ਪਰ ਕਰਿਆ ਕਿਸੇ ਨੇ ਕੁਛ ਨਹੀਂ ਹਾਲ ਤੱਕ। ਹੁਣ ਤੱਕ ਤਾਂ ਤੁਹਾਨੂੰ ਪਤਾ ਹੀ ਹੈ, ਡਾਂਗਾ ਸੋਟੇ ਚੱਕਣ ਵਾਲੇ ਆ ਗਏ, ਖੁੰਡੇ ਚੱਕਣ ਵਾਲੇ ਆ ਗਏ, ਹਥਿਆਰ ਚੱਕਣ ਵਾਲੇ ਵੀ ਬਥੇਰੇ ਬਿਆਨ ਦੇਣ ਵਾਲੇ ਆਏ, ਠੀਕ ਹੈ ਜੀ, Punjab ਦੇ ਹਿੱਤਾਂ ਦੀ ਗੱਲ ਕਰਨ ਵਾਲੇ ਆਏ, Punjab ਦੀ ਗੱਲ ਕਰਨ ਵਾਲੇ ਆਏ, ਸਭ ਕੁਝ ਕਰਨ ਵਾਲੇ, ਲੋਕਾਂ ਦੀ ਗੱਲ ਕਰਨ ਵਾਲੇ। ਉਹ ਦੇਖਦੇ ਨੇ ਕਿ ਇਸ ਬਿਆਨ ਨਾਲ ਕਿਸ ਨੂੰ ਪ੍ਰਭਾਵਿਤ ਕੀਤਾ ਜਾ ਸਕਦਾ। ਪ੍ਰੀ ਪਲਾਨ ਤਾਂ ਹੁੰਦਾ ਹੀ ਹੈ ਇਹ ਸਾਰਾ ਕੁਝ, ਆਪਾਂ ਇਹ ਗੱਲ ਨਹੀਂ ਕਰਦੇ। ਹਾਂ, ਲੋਕ ਭੋਲੇ ਜਾਂ ਨਹੀਂ ਭੋਲੇ, ਇਹ ਜਦੋਂ ਵੋਟ ਪਾਉਣ ਜਾਂਦੇ ਨੇ ਉਦੋਂ ਯਾਦ ਰੱਖਦੇ ਨੇ ਜਾਂ ਨਹੀਂ ਰੱਖਦੇ, ਇਹ ਗੱਲ ਜ਼ਰੂਰ।
ਨਹੀਂ, ਗੱਲ ਤਾਂ ਪਰਮਿੰਦਰ ਜੀ ਇੰਨੇ ਕੁ ਹੁੰਦੀ ਹੈ, ਜੇਕਰ ਤੁਸੀਂ ਨਹੀਂ Lok Sabha ਦੀ ਚੋਣ ਲੜਨੀ, ਤੁਸੀਂ ਆਪਣੀ ਪਾਰਟੀ ਨੂੰ ਕਹੋ ਕਿ ਮੈਂ ਮੰਤਰੀ ਹੀ ਬਣੇ ਰਹਿਣਾ ਚਾਹੁੰਦਾ, ਮੈਂ Lok Sabha ਦੇ ਵਿੱਚ ਨਹੀਂ ਜਾਣਾ ਚਾਹੁੰਦਾ। ਤੁਸੀਂ ਫਿਰ ਆਪਣੀਆਂ ਕੁਰਸੀਆਂ ਬਚਾਉਣ ਦੇ ਲਈ ਤੁਸੀਂ ਉਹਨਾਂ ਪੰਜਾਬੀਆਂ ਦਾ ਅਪਮਾਨ ਕਰੋ ਜਿਨ੍ਹਾਂ ਪੰਜਾਬੀਆਂ ਦੀ ਇੱਕ ਵੱਡੀ ਦੇਣ ਹੈ ਇਸ ਦੁਨੀਆ ਨੂੰ, ਇਸ ਦੇਸ਼ ਨੂੰ, ਇਸ Punjab ਨੂੰ। ਤੁਸੀਂ ਆਪਣੀ ਚੰਦ ਤਨਖਾਹਾਂ ਖਾਤਰ ਤੁਸੀਂ ਭਾਈਚਾਰਿਆਂ ਦਾ ਅਪਮਾਨ ਕਰਨ ਨੂੰ ਤੁਰ ਜਾਓ। ਵੱਡੀ ਗੱਲ ਤਾਂ ਇਹ ਹੈ। ਮੈਨੂੰ ਤਾਂ ਇਸ ਗੱਲ ਦੀ ਨਹੀਂ ਸਮਝ ਆਉਂਦੀ ਕਿ ਚੋਣ ਕਮਿਸ਼ਨ ਨੇ ਐਡੀ ਗੱਲ ਦਾ ਨੋਟਿਸ ਕਿਉਂ ਨਹੀਂ ਲਿਆ।
ਬਿਲਕੁਲ ਇਹ ਤਾਂ ਗੱਲ ਹੈਗੀ, ਪਰ ਇੱਕ ਗੱਲ ਇਹ ਵੀ ਹੈ, ਨਾਲ ਪਾਰਟੀ ਨੂੰ ਜਵਾਬ ਕਿਵੇਂ ਦਿਆ ਜਾਊਗਾ? ਜਦੋਂ ਪਾਰਟੀ ਡਿਊਟੀ ਲਾਉਂਦੀ ਹੈ ਤਾਂ ਉਹਨੂੰ ਵਫਾਦਾਰੀ ਵੀ ਦਿਖਾਉਣੀ ਹੈ ਨਾ। ਬਾਈ ਚਾਂਸ ਕੱਲ੍ਹ ਨੂੰ ਹਾਰ ਜਾਂਦਾ ਕੋਈ ਤਾਂ ਆਪਣੀ ਸੀਟ ਤਾਂ ਗਈ। ਜੇ ਹੁਣ ਏਦਾਂ ਨਾ ਕਰਕੇ ਹਟਦੇ ਆ ਤਾਂ ਸਾਈਡ ਤੇ ਕਰਦੇ ਆ, ਜੋ ਬਹੁਮਤ ਜ਼ਿਆਦੇ ਹੈਗੇ, ਬਹੁਮਤ ਹੈਗਾ ਵਿਧਾਨ ਸਭਾ ਦੇ ਵਿੱਚ, ਜੇ ਸਾਈਡ ਤੇ ਕਰਦਾ ਤਾਂ ਮੰਤਰੀ ਪਦ ਵੀ ਜਾਂਦਾ, ਕੈਬਨਿਟ ਵੀ ਜਾਂਦੀ ਹੈ। ਉਹ ਚੀਜ਼ਾਂ ਵੀ ਸੋਚਦੇ ਹੁੰਦਾ ਨਾ ਬੰਦਾ, ਇਹ ਤਾਂ ਨਹੀਂ ਸੋਚਦਾ ਕਿ ਇਕੱਲਾ ਕਿ ਮੈਂ ਇੱਥੇ ਲੜਨਾ ਨਹੀਂ ਚਾਹੁੰਦਾ, ਮੈਨੂੰ ਜਾਣ ਬੁੱਝ ਕੇ ਲੜਾਤਾ ਜੀ, ਮੈਂ ਨਾ ਕਰ ਦੇਵਾਂ। ਉਹ ਸਾਰੇ ਪੱਖ ਸੋਚਦੇ ਆ। ਇਹ ਇਹ ਤਾਂ ਆਪਾਂ ਸੋਚਦੇ ਹਾਂ ਕਿ ਇੰਨਾ ਇਮਾਨਦਾਰ ਹੋ ਕੇ ਬੰਦਾ ਖੜ ਜੇ ਕੋਈ, ਜਿੱਦਾਂ ਆਪਾਂ ਸੋਚ ਰਹੇ ਹਾਂ ਕਿ ਬਈ ਬੰਦਾ ਨਾ ਕਰੇ, ਕਿਉਂ ਲੋਕਾਂ ਨੂੰ ਭਰਮ ਭਰਮਾਉਣਾ ਜਾਂ ਕਿਉਂ ਲੋਕਾਂ ਨੂੰ ਮੂਰਖ ਬਣਾਉਣਾ। ਐਡੀ ਤਾਂ ਗੱਲ ਕਿਤੇ ਵੀ ਨਹੀਂ ਹੈ Punjab ਦੇ ਵਿੱਚ, ਕਿਸੇ ਪਾਰਟੀ ਦੇ ਕਿਸੇ ਕੈਂਡੀਡੇਟ ਕੋਲ ਵੀ ਨਹੀਂ ਹੈਗੀ ਇਹ। ਜੇ ਇਹ ਗੱਲ ਹੁੰਦੀ ਹੁਣ ਨੂੰ Punjab ਤਰ ਨਾ ਜਾਂਦਾ।
ਜੀ, ਜਿਵੇਂ ਮਾਲਵੇ ਦੇ ਵਿੱਚ ਵਿਰੋਧ ਹੋ ਰਿਹਾ ਗੁਰਮੀਤ ਸਿੰਘ ਖੁੱਡੀਆਂ ਦਾ, ਹਾਲਾਂਕਿ ਕਿਸਾਨਾਂ ਦੀ ਆਪਣੀ ਰਣਨੀਤੀ ਹੈਗੀ ਹੈ ਕਿ ਅਸੀਂ ਉਹਨਾਂ ਦਾ ਵਿਰੋਧ ਕਰਾਂਗੇ, ਪਰ ਜਿਵੇਂ BJP ਦਾ ਵੀ ਵਿਰੋਧ ਹੋ ਰਿਹਾ, ਹੰਸ ਰਾਜ ਹੰਸ ਦਾ ਵਿਰੋਧ ਹੋ ਰਿਹਾ, ਇਸ ਚੀਜ਼ ਨੂੰ ਕਿਤੇ ਨਾ ਕਿਤੇ ਕਿਸੇ ਹੋਰ ਤੌਰ ਤਰੀਕੇ ਨਾਲ ਵੀ ਦੇਖਿਆ ਜਾ ਸਕਦਾ। ਹਾਲਾਂਕਿ ਕਈ ਪਿਛਲੇ ਦਿਨੀ ਕਿਸਾਨ ਆਗੂਆਂ ਦੇ ਬਿਆਨ ਵੀ ਆਏ ਸੀ ਕਿ ਅਸੀਂ ਆਪਣੀ ਰਣਨੀਤੀ ਦੇ ਵਿੱਚ ਬਦਲਾਅ ਵੀ ਲੈ ਕੇ ਆਵਾਂਗੇ, ਅਸੀਂ ਥੋੜ੍ਹਾ ਬਹੁਤਾ ਚੇਂਜ ਵੀ ਸੋਚਦੇ ਹਾਂ, ਕਿਉਂਕਿ ਹਮਦਰਦੀ ਵੀ ਤਾਂ ਹੋ ਸਕਦੀ ਹੈ। ਹੁਣ ਸਾਰੀ ਦੁਨੀਆ ਕਿਸਾਨਾਂ ਦੇ ਨਾਲ ਤਾਂ ਹੈ ਨਹੀਂ ਪਰਮਿੰਦਰ ਜੀ, ਕਿ ਜੇਕਰ ਕਿਸਾਨ ਵਿਰੋਧ ਕਰ ਰਹੇ ਨੇ ਤਾਂ ਸਾਰੇ ਸਾਰੇ ਕਿਸਾਨਾਂ ਨਾਲ ਹੀ ਸਹਿਮਤ ਨੇ। ਇਹਦੀ ਹਮਦਰਦੀ ਵੀ ਮਿਲ ਸਕਦੀ ਹੈ, BJP ਨੂੰ ਵੀ ਮਿਲ ਸਕਦੀ ਹੈ। ਜੇਕਰ ਪ੍ਰਨੀਤ ਕੌਰ ਦਾ ਥਾਂ ਥਾਂ ਵਿਰੋਧ ਹੁੰਦਾ, ਜਿਹੜੇ ਲੋਕ ਕਿਸਾਨ ਮੂਵਮੈਂਟ ਐਂਟੀ ਨੇ ਜਾਂ ਕਿਸਾਨਾਂ ਦੇ ਨਾਲ ਐਕਸ਼ਨ ਨੂੰ ਸਹੀ ਨਹੀਂ ਸਮਝਦੇ, ਉਹ ਸਿੱਧਾ ਡਾਇਰੈਕਟ ਵੋਟ ਪਾ ਸਕਦੇ ਨੇ BJP ਨੂੰ। ਜਾਂ ਜਿਸ ਤਰੀਕੇ ਦੇ ਨਾਲ ਗੁਰਮੀਤ ਸਿੰਘ ਖੁੱਡੀਆਂ ਦਾ ਵਿਰੋਧ ਹੋ ਰਿਹਾ, ਜਿਹੜੇ ਕਿਸਾਨ ਐਂਟੀ ਨੇ, ਭਾਵੇਂ ਦੂਜੀਆਂ ਪਾਰਟੀ ਦੇ ਵੀ ਨੇ, ਪਾਰਟੀਆਂ ਦੀ ਗੱਲ ਆਪਾਂ ਛੱਡ ਦਈਏ, ਉਹ ਲੋਕ ਸਿੱਧੇ ਜੁੜ ਸਕਦੇ ਨੇ। ਯਾਨੀ ਕਿ ਕਿਸਾਨਾਂ ਨੂੰ ਵੀ ਜੇਕਰ ਕਿਸਾਨ ਆਗੂ ਸੋਚਦੇ ਨੇ ਕਿ ਰਣਨੀਤੀ ਚੇਂਜ ਕਰਨ ਦੀ ਲੋੜ ਹੈ, ਤਾਂ ਉਹਨਾਂ ਨੂੰ ਜਿਹੜਾ ਕੋਰਨਰ ਹੈ ਥੋੜ੍ਹਾ ਬਹੁਤਾ ਸੌਫਟ ਰੱਖਣਾ ਪੈਣਾ।
ਦੇਖੋ ਗੁਰਜਿੰਦਰ ਜੀ, ਮੇਰੇ ਖਿਆਲ ਨਾਲ ਅੱਜ ਦੀ ਡੇਟ 'ਚ ਨਾ ਕਿਸਾਨ ਜਿਹੜੇ ਹੈਗੇ ਨੇ ਕਿਤੇ ਨਾ ਕਿਤੇ ਸਹੀ ਨਜ਼ਰ ਆ ਰਹੇ ਨੇ। ਘੱਟੋ ਘੱਟ ਚੋਣਾਂ ਦੇ ਵਿੱਚ ਆਪਣਾ ਵਿਰੋਧ ਜ਼ਾਹਰ ਤਾਂ ਕਰ ਰਹੇ ਨੇ ਨਾ। ਉਹ ਜ਼ਾਹਰ ਕਿਉਂ ਕਰ ਰਹੇ ਨੇ? ਉਹਨਾਂ ਦੀ ਆਪਣੀਆਂ ਮੰਗਾਂ ਹੈਗੀਆਂ ਨੇ, ਜਿਹੜੀਆਂ ਮੰਗਾਂ ਜਾਇਜ਼ ਨੇ, ਉਹਨਾਂ ਦੇ ਉੱਤੇ ਵਿਚਾਰ ਕਰਨ ਦੀ, ਉਹ ਮੰਗਾਂ ਮੰਨਣ ਦੀ ਗੱਲ ਜਿਹੜੇ ਲੈ ਕੇ ਸੰਘਰਸ਼ ਕਰ ਰਹੇ ਨੇ, ਉਹ ਸੰਘਰਸ਼ਾਂ ਦਾ ਵੇਰਵਾ ਦੇ ਰਹੇ ਨੇ, ਉਹ ਮੰਗਾਂ ਦਾ ਵੇਰਵਾ ਦੇ ਰਹੇ ਨੇ, ਉਹ ਬੈਠਕਾਂ ਦਾ ਵੇਰਵਾ ਦੇ ਰਹੇ ਨੇ, ਉਹ ਗੱਲਬਾਤ ਦਾ ਵੇਰਵਾ ਦੇ ਰਹੇ ਨੇ, ਉਹ ਉਹ ਜਿਹੜੇ ਖੁਦਕੁਸ਼ੀਆਂ ਕਰ ਚੁੱਕੇ ਨੇ ਕਿਸਾਨ ਕਰਜ਼ੇ ਹੇਠ ਦਬ ਕੇ, ਉਹਨਾਂ ਦਾ ਵੇਰਵਾ ਦੇ ਰਹੇ ਨੇ, ਉਹ ਅੰਕੜੇ ਦੱਸ ਰਹੇ ਨੇ, ਉਹ ਉਹ ਐਮ ਐਸ ਪੀ ਜਿਹੜੀ ਹੈਗੀ ਉਹ ਮੰਗ ਰਹੇ ਨੇ ਕਿ ਇਹਨਾਂ ਨੇ ਬਿਆਨ ਦਿੱਤਾ ਸੀ ਹੁਣੀ ਸਾਡੀ ਸਰਕਾਰ ਬਣਨ ਦਿਓ ਜੀ, ਅਸੀਂ ਐਮ ਐਸ ਪੀ ਦੇ ਦਾਂਗੇ ਨਾਲ ਦੀ ਨਾਲ। ਉਹ ਚੀਜ਼ਾਂ ਬਿਆਨਾਂ, ਦਾਅਵਿਆਂ ਸਾਰਿਆਂ ਨੂੰ ਨਾਲ ਲੈ ਕੇ ਉਹ ਚੀਜ਼ਾਂ ਠੋਕ ਵਜਾ ਕੇ ਕਰ ਤਾਂ ਰਹੇ ਨੇ। ਠੀਕ ਹੈ, ਜਿਹੜੀ ਹਮਦਰਦੀ ਦੀ ਤੁਸੀਂ ਗੱਲ ਕੀਤੀ ਹੈ ਕਿ ਹਮਦਰਦੀ ਵੀ ਮਿਲ ਸਕਦੀ ਹੈ, ਮਿਲ ਸਕਦੀ ਹੈ, ਪਰ ਜਿਹੜੇ ਮੈਂ ਸੋਚਦਾ ਕਿ ਜਿਹੜੇ ਲੋਕ ਐਜੀਟੇਸ਼ਨ ਕਰਕੇ ਸੜਕਾਂ ਤੇ ਬਾਅਦ ਚ ਉਤਰਦੇ ਆ, ਉਹ ਹੁਣ ਕਿੱਥੇ ਨੇ? ਉਹਨਾਂ ਦੀ ਇੱਕ ਮੰਗਾਂ ਸਮਾਪਤ ਹੋ ਗਈਆਂ ਜਾਂ ਉਹ ਮੰਗਾਂ ਪੂਰੀਆਂ ਹੋ ਗਈਆਂ? ਇਹਦਾ ਮਤਲਬ ਤਾਂ ਇਹ ਸਾਫ਼ ਜੀ ਹੈ ਕਿ ਉਹ ਹੱਥ ਠੋਕੇ ਬਣੇ ਹੋਏ ਨੇ ਦੂਜੀਆਂ ਪਾਰਟੀਆਂ ਦੇ। ਉਹ ਲੋਕਾਂ ਨੂੰ ਤਾਂ ਉਦੋਂ ਵੀ ਉਹ ਉਹ ਵੀ ਤਾਂ ਤੰਗ ਹੀ ਕਰਦੇ ਨੇ ਜਦੋਂ ਅਹ ਸੜਕਾਂ ਤੇ ਬਿਨਾਂ ਗੱਲ ਤੋਂ ਜਾਮ ਲਾ ਦਿੰਦੇ ਨੇ ਜਾਂ ਧਰਨਿਆਂ ਤੇ ਬਹਿ ਜਾਂਦੇ ਨੇ, ਲੋਕ ਤਾਂ ਉਦੋਂ ਵੀ ਤੰਗ ਹੁੰਦੇ ਨੇ। ਇਕੱਲੇ ਕਿਸਾਨੀ ਧਰਨਿਆਂ ਕਰਕੇ ਜਾਂ ਆ ਲੋਕ ਲੋਕ ਹੁਣ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਕੈਂਡੀਡੇਟ ਤਾਂ ਔਖੇ ਨੇ ਕਿਸਾਨਾਂ ਤੋਂ, ਉਹ ਇਕੱਲੇ ਉਹ ਤਾਂ ਨਹੀਂ ਹੈਗੇ ਵੀ ਕਿਸਾਨ ਹੀ ਦੁਖੀ ਕਰਦੇ ਨੇ ਜਾਂ ਕਿਸਾਨਾਂ ਕਰਕੇ ਹੀ ਲੋਕ ਔਖੇ ਹੋਣਗੇ, ਹੁਣ ਹਮਦਰਦੀ ਲੈ ਜਾਣਗੇ ਜਾਂ ਪਿੰਡਾਂ 'ਚ ਨਹੀਂ ਵੜਨ ਦੇ ਰਹੇ ਤਾਂ ਹਮਦਰਦੀ ਮਿਲ ਜੂਗੀ ਕਿਸੇ ਪਾਰਟੀ ਨੂੰ। ਲੇਕਿਨ ਜਿਹੜੇ ਜਿਹੜੇ ਵਰਗ ਚਾਹੇ ਉਹ ਯੂਨੀਅਨਾਂ ਨੇ, ਅੱਜ ਉਹ ਯੂਨੀਅਨਾਂ ਕਿੱਥੇ ਨੇ? ਅੱਜ ਉਹ ਯੂਨੀਅਨਾਂ ਦੀਆਂ ਮੰਗਾਂ ਕਿੱਥੇ ਨੇ? ਅੱਜ ਕਿਉਂ ਨਹੀਂ ਉਹ ਘਿਰਾਓ ਕਰਦੇ ਕਿਸੇ ਕੈਂਡੀਡੇਟ ਦਾ? ਕਿਉਂ ਨਹੀਂ ਮੰਗ ਰੱਖਦੇ ਵੀ ਤੂੰ ਕਰਿਆ ਕੀ ਆ ਪਹਿਲਾਂ, ਤੂੰ ਆਹ ਗੱਲ ਕੀਤੀ ਸੀ ਫਲਾਣੀ ਮੀਟਿੰਗ 'ਚ, ਆਹ ਗੱਲ ਕੀਤੀ ਸੀ, ਜਾਂ ਜਦੋਂ Congress ਰਾਜ ਸੀ ਜਾਂ ਜਦੋਂ ਅਕਾਲੀਆਂ ਦਾ ਰਾਜ ਸੀ ਉਦੋਂ ਤੁਹਾਡੇ ਸੀਐਮ ਨੇ ਆਹ ਵਾਅਦਾ ਕਰਿਆ ਸੀ, ਉਹ ਕਿੱਥੇ ਨੇ? ਜਾਂ ਕੇਵਲ ਉਹ ਲੋਕਾਂ ਨੂੰ ਅਹ ਨਾਲ ਮਗਰ ਲਾ ਕੇ ਫਿਰ ਜਿਵੇਂ ਆਪਾਂ ਕਹਿ ਦਈਏ ਕਿ ਆਪਣੀਆਂ ਰੋਟੀਆਂ ਸੇਕਦੇ ਨੇ, ਕਿਸੇ ਵੀ ਤਰ੍ਹਾਂ ਦੀਆਂ ਹੋਣ ਚਾਹੇ ਉਹ। ਉਹ ਗੱਲਾਂ ਜਿਹੜੀਆਂ ਹੈਗੀਆਂ ਅੱਜ ਲੋੜ ਤਾਂ ਇਹੀ ਹੈ ਨਾ ਕਿ ਚੋਣਾਂ ਦੇ ਵੇਲੇ ਇਹਨਾਂ ਨੂੰ ਦੱਸਿਆ ਜਾਵੇ ਜਿਹੜੇ ਕੈਂਡੀਡੇਟ ਆ ਕੇ ਖੜਦੇ ਨੇ ਦੁਬਾਰਾ 'ਚ ਕਿ ਕੱਲ ਨੂੰ ਤੁਸੀਂ ਵੜਨਾ ਹੈ ਪਿੰਡਾਂ ਦੇ ਵਿੱਚ। ਜੇ ਅੱਜ ਵਿਰੋਧ ਇਹ ਵੀ ਨਹੀਂ ਕਰਨਗੇ, ਫਿਰ ਜੇ ਸਿੰਪਥੀ ਲੈ ਕੇ ਲੋਕ ਦੂਜੇ ਪਾਸੇ ਹੋ ਜਾਣਗੇ ਤਾਂ ਗੱਲ ਉਹਨਾਂ ਦੀ ਵੀ ਮਾੜੀ ਹੈ। ਹਮਦਰਦੀ ਕਿਉਂ? ਸੌਫਟ ਕਾਰਨਰ ਰੱਖਣਾ ਠੀਕ ਹੈ, ਉਹ ਉਹ ਡਿਸਾਈਡ ਕਰਨ ਜਿਹੜੇ ਏਦਾਂ ਕਰ ਰਹੇ ਨੇ, ਲੇਕਿਨ ਘੱਟੋ ਘੱਟ ਸਵਾਲ ਕਰਨ ਦਾ ਹੱਕ ਤਾਂ ਹੈਗਾ ਨਾ, ਜਵਾਬ ਦੇਣ ਦਾ। ਹੁਣ ਹੰਸਰਾਜ ਰੋਂਦੇ ਫਿਰਦੇ ਨੇ, ਉਹਦਾ ਸਿੱਧਾ ਕਹਿੰਦਾ ਕਹਿੰਦਾ Modi ਨੇ ਤੁਹਾਡਾ ਕੀ ਵਿਗਾੜਿਆ ਦੱਸੋ? ਕਹਿੰਦੇ ਕਰਤਾਰਪੁਰ ਲਾਂਘਾ ਖੋਲਤਾ। ਜੇ ਲਾਂਘਾ ਖੋਲਤਾ ਤੂੰ ਵਾਹਗਾ ਬਾਰਡਰ ਖੁਲਾ ਦੇ ਵਪਾਰ ਵਾਸਤੇ, ਉਹ ਤਾਂ ਕਿਸੇ ਨੇ ਖੋਲ੍ਹਿਆ ਨਹੀਂ ਅੱਜ ਤੱਕ, ਉਹ ਕਿਉਂ ਨਹੀਂ ਖੋਲਦੇ ਹੈਗੇ?
ਤੇ ਤੁਸੀਂ ਨਾ ਲੜੋ BJP ਵੱਲੋਂ ਜੇ ਤੁਹਾਨੂੰ ਲੱਗਦਾ, ਕਹਿੰਦਾ ਮੇਰਾ BJP ਕਰਕੇ ਵਿਰੋਧ ਹੋ ਰਿਹਾ, ਨਾ ਲੜੋ, ਜੇ ਤੁਹਾਡਾ ਵਿਰੋਧ ਹੈ ਹੀ ਨਹੀਂ ਤੁਸੀਂ BJP ਛੱਡ ਦਿਓ ਭਾਈ, ਹੋਰ ਕਿਤੋਂ ਲੜ ਲਓ। ਮਤਲਬ ਏਦਾਂ ਦੀਆਂ ਬੇਤੁਕੀਆਂ ਗੱਲਾਂ ਕਰਕੇ ਅਹ ਤੁਸੀਂ ਐਂ ਕਹਿ ਲਓ ਕਿ ਆਪਣੀ ਆਪਣਾ ਤੇ ਆਪਣੀ ਪਾਰਟੀ ਦਾ ਅਕਸ ਖਰਾਬ ਹੀ ਕਰ ਰਹੇ ਹੋ ਨਾ, ਲੋਕਾਂ ਨੂੰ ਭਰਮਾਉਣ ਦਾ ਯਤਨ ਕੀਤਾ ਜਾ ਰਿਹਾ ਕਿ ਕੀ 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 ਵਿਗਾੜਿਆ। ਕਹਿੰਦੇ ਤਿੰਨ ਕਾਨੂੰਨ ਵਾਪਸ ਤਾਂ ਲੈ ਲਏ, ਬਣਾਏ ਕਿਹਨੇ ਸੀ ਜੇ ਵਾਪਸ ਲੈ ਲਏ? ਜੇ ਐਜੀਟੇਸ਼ਨ ਨਾ ਕਰਦੇ ਵਾਪਸ ਲੈ ਲੈਂਦੇ। ਗੱਲਾਂ ਤਾਂ ਸਾਰੀਆਂ ਹੁੰਦੀਆਂ ਨੇ। ਹੁਣ Akali-Dal ਦੀ ਸਥਿਤੀ ਦੀ ਗੱਲ ਕਰ ਲਈਏ, ਮਜੀਠੀਆ ਵਰਗੇ ਜਾਂ ਮਲੂਕਾ ਵਰਗੇ ਉਹ ਬਾਹਰ ਨੇ ਚੋਣ ਪ੍ਰਚਾਰ 'ਚ, ਫਿਲਹਾਲ ਚੋਣ ਕਿਤੇ ਨਜ਼ਰ ਨਹੀਂ ਆਏ ਹੈਗੇ ਚੋਣ ਪ੍ਰਚਾਰ ਤੋਂ। ਕਿਉਂ ਨਹੀਂ ਨਜ਼ਰ ਆ ਰਹੇ? ਸਵਾਲਾਂ ਦੇ ਜਵਾਬ ਤਾਂ ਦੇਣੇ ਪੈਣੇ ਆ ਨਾ। ਉਹ ਉਹ ਸਵਾਲਾਂ ਤੋਂ ਡਰਦੇ ਨਹੀਂ ਨਜ਼ਰ ਆ ਰਹੇ ਜਾਂ ਲੋਕਾਂ ਦੇ ਸਾਹਮਣੇ ਆਉਣ ਤੋਂ ਗੁਰੇਜ਼ ਕਰ ਰਹੇ ਨੇ ਕਿ ਕਿਹੜਾ ਮੂੰਹ ਲੈ ਕੇ ਖੜੀਏ, ਕਿ ਕੀ ਕੀਤਾ। ਜੇ ਪੁੱਛ ਰਹੇ ਨੇ ਤਾਂ ਹੀ ਆ ਨਾ। ਜੇ ਆਪਾਂ ਗੱਲ ਕਰੀਏ ਕਿ ਕਿਸਾਨ ਇਕੱਲੇ ਪੁੱਛ ਰਹੇ ਨੇ, ਤਾਂ ਕਿਸਾਨਾਂ ਦੇ ਡਰ ਕਰਕੇ ਬਹੁਤ ਸਾਰੇ ਕੈਂਡੀਡੇਟ ਜਿਹੜੇ ਸਾਹਮਣਾ ਕਰਨ ਤੋਂ ਵੀ ਡਰ ਰਹੇ ਨੇ, ਆਉਣ ਤੋਂ ਵੀ ਡਰ ਰਹੇ ਨੇ। ਹਰੇਕ ਬੰਦਾ ਹੁਣ ਜੇ ਆਹ ਡਰ ਇਹਨਾਂ 'ਚ ਪੈਦਾ ਹੋਊਗਾ ਤਾਂ ਹੀ ਕਿਤੇ ਜਾ ਕੇ ਗੱਲ ਬਣੂਗੀ। ਕਿ ਸੁਖਬੀਰ ਸਿੰਘ ਬਾਦਲ ਕੱਲ੍ਹ ਦਾ ਬਿਆਨ ਮੈਂ ਸੁਣ ਰਿਹਾ ਸੀ ਉਹਨਾਂ ਦਾ, ਉਹ ਖੁਦ ਕਹਿ ਰਹੇ ਨੇ, ਕਹਿੰਦੇ ਚਾਹੇ ਅਸੀਂ ਹਾਰ ਜਾਈਏ ਪਰ ਅਸੀਂ ਸਿਧਾਂਤਾਂ ਤੋਂ ਪਿੱਛੇ ਨਹੀਂ ਹਟਾਂਗੇ। ਹੁਣ ਸਿਧਾਂਤ ਕਿੱਥੋਂ ਆ ਗਏ? ਗੱਲ ਤਾਂ ਗੱਲ ਸਿਰਫ ਇਹ ਹੈ ਕਿ ਜਿਹੜੇ ਬਾਕੀ ਵਰਗ ਨੇ, ਚਾਹੇ ਉਹ ਗਰੀਬ ਤਬਕਾ ਆ, ਚਾਹੇ ਮੁਲਾਜ਼ਮ ਵਰਗ ਆ, ਚਾਹੇ ਕੋਈ ਹੋਰ ਵਰਗ ਹੈ, ਮਜ਼ਦੂਰ ਵਰਗ ਹੈ, ਚਾਹੇ ਉਹ ਸਵਾਲ ਤਾਂ ਕਰਨ ਕਿ ਸਾਡੇ ਪਿੰਡ ਤੁਸੀਂ ਆ ਗਏ, ਸਾਡੇ ਪਿੰਡ ਦਾ ਵਿਕਾਸ ਦੱਸੋ, ਸਾਡੇ ਪਿੰਡ ਦੇ ਪੁਰਾਣੇ ਇੰਨੇ ਬਜ਼ੁਰਗ, ਇੰਨੇ ਗਰੀਬ ਬੱਚੇ ਬਿਨਾਂ ਇਲਾਜ ਤੋਂ ਚੱਲ ਗਏ ਦੁਨੀਆ ਛੱਡ ਕੇ, ਉਹਨਾਂ ਕੋਲ ਪੈਸੇ ਨਹੀਂ ਸੀ ਇਲਾਜ ਵਾਸਤੇ, ਸਾਡੇ ਇੰਨੇ ਬੱਚੇ ਗਰੀਬ ਨੇ ਜਿਹੜੇ ਉਹ ਪੜ੍ਹ ਵੀ ਨਹੀਂ ਰਹੇ, ਹਾਈ ਸਿੱਖਿਆ ਨਹੀਂ ਮਿਲ ਰਹੀ ਉਹਨੂੰ, ਉਹ ਮੈਡੀਕਲ ਕਰ ਸਕਦੇ ਸੀ, ਉਹ ਇੰਜੀਨੀਅਰਿੰਗ ਕਰ ਸਕਦੇ ਸੀ, ਉਹ I T ਦੇ ਖੇਤਰ 'ਚ ਜਾ ਸਕਦੇ ਸੀ, ਉਹਨਾਂ ਦੀ ਸਿੱਖਿਆ ਲਈ ਤੁਸੀਂ ਕੀ ਪ੍ਰਬੰਧ ਕਰੇ, ਸਰਕਾਰ ਨੇ ਕੀ ਕਰੇ, ਤੁਸੀਂ ਤੁਹਾਡੇ ਵੇਲੇ ਕੀ ਕੀਤਾ, ਉਹ ਗੱਲ ਤਾਂ ਕਰਨ। ਲੋਕ ਮੁੱਦਾ ਤਾਂ ਗਾਇਬ ਹੈ ਸਾਰਾ ਕੁਝ। ਜੇ ਆਪਾਂ ਕਿਸਾਨ ਇਕੱਲੇ ਕਹਿ ਦਈਏ ਕਿ ਕਿਸਾਨ ਇਕੱਲੇ ਰੌਲਾ ਪਾ ਰਹੇ ਨੇ, ਮੈਂ ਇਹਨੂੰ ਕਿਤੇ ਨਾ ਕਿਤੇ ਜਾਇਜ਼ ਸਮਝਦਾ ਕਿ ਰੌਲਾ ਤਾਂ ਪਾਣਾ ਪੈਣਾ, ਚੋਣਾਂ ਵੇਲੇ ਪਾਣਾ ਪੈਣਾ। ਕੈਂਡੀਡੇਟਸ ਦੇ ਅੰਦਰ ਜੇ ਡਰ ਰਹੂਗਾ, ਉਹ Congress ਦੇ ਨੇ, ਚੰਨੀ ਸਾਹਿਬ ਦੇਖੋ ਕਿੱਦਾਂ ਦੇ ਬਿਆਨ ਦੇਈ ਜਾਂਦੇ ਨੇ, ਜੇ ਉਹਨਾਂ ਦੇ ਬਿਆਨਾਂ ਦੀ ਗੱਲ ਕਰ ਲਈਏ ਕਾਂਗਰਸੀ ਤੇ ਕਾਂਗਰਸੀ ਦੇ ਬਿਆਨ ਦੇਖੋ ਤੁਸੀਂ ਕੀ ਦਿੰਦੇ ਤੁਹਾਡੇ। ਤੁਸੀਂ ਕਹਿੰਦੇ ਜੀ ਸਰਕਾਰ ਵੇਲੇ ਭੱਠਾ ਬੈਠ ਗਿਆ Punjab ਦਾ, ਤੁਸੀਂ ਕੈਪਟਨ ਕਿਉਂ ਹਟਾਇਆ ਸੀ? ਪੁੱਛਣ ਵਾਲਾ ਹੋਵੇ ਕੋਈ ਵੀ ਕੈਪਟਨ ਕਿਉਂ ਹਟਾਇਆ ਸੀ ਬਈ? ਤੇ ਕੰਮ ਕੀਤਾ ਹੁੰਦਾ ਤੁਸੀਂ ਉਹ ਹਟਾ ਰਹੇ ਹੋ ਆਪਣੇ ਸੀਐਮ ਨੂੰ ਵੀ ਕੰਮ ਨਹੀਂ ਕਰ ਰਿਹਾ, ਤੇ ਤੁਸੀਂ ਵੀ ਸੀਐਮ ਰਹਿ ਚੁੱਕੇ। ਜਿਹੜੇ ਐਡੇ ਫੈਸਲੇ ਸੀਗੇ ਜਿਹੜੇ ਬਹੁਤ ਵੱਡੇ ਮਤਲਬ ਮੀਲ ਪੱਥਰ ਸਾਬਤ ਹੋ ਗਏ। ਸੀਐਮ ਦਾ ਚੌਵੀ ਘੰਟੇ ਦਾ ਮਾਣ ਨਹੀਂ ਹੁੰਦਾ ਕਹਿੰਦੇ, ਤੇ ਸੀਐਮ ਬਣ ਜੇ, ਸੀਐਮ ਮਿਲ ਜੇ। ਚਲੋ ਖੈਰ ਗੱਲਾਂ ਤਾਂ ਸਾਰੀਆਂ ਨੇ। ਸਰਕਾਰ ਦੇ ਅੰਦਰ ਵੀ ਇਸ ਤਰ੍ਹਾਂ ਜਦੋਂ ਲੋਕ ਸਵਾਲ ਕਰਦੇ ਨੇ, ਸਰਕਾਰ ਦੇ ਮਨ ਵਿੱਚ ਵੀ ਡਰ ਬੈਠਦਾ, ਵਿਰੋਧੀ ਧਿਰਾਂ ਦੇ ਮਨਾਂ 'ਚ ਵੀ ਡਰ ਬੈਠਦਾ। ਕੈਂਡੀਡੇਟਸ ਵੀ ਸੋਚ ਕੇ, ਅੱਜ ਐਤਕੀ ਤੁਸੀਂ ਦੇਖਿਆ ਹੈ ਨਾ, ਕੈਂਡੀਡੇਟ ਸੋਚ ਸੋਚ ਕੇ ਕਿਵੇਂ ਉਤਾਰੇ ਗਏ ਨੇ।
ਉਹਦਾ ਮਤਲਬ ਇਹੀ ਸੀ ਕਿ ਜਵਾਬ ਦੇਣ ਯੋਗ ਹੈ, ਨਵਾਂ ਲਿਆਓ ਜੀ, ਨਵਾਂ ਲਿਆ ਕੇ ਖੜਾ ਦਿਓ ਜੀ। ਕਿ ਫਲਾਣੀ ਪਾਰਟੀ ਨੇ ਕੰਮ ਨਹੀਂ ਕਰਨ ਦਿੱਤਾ, ਅਸੀਂ ਤਾਂ ਤਾਂ ਇੱਧਰ ਆ ਗਏ, ਠੀਕ ਹੈ, ਉੱਥੇ ਕੰਮ ਨਹੀਂ ਹੋਇਆ ਜੀ, ਸਾਡੀ ਕੋਈ ਪੁੱਛਦਾ ਨਹੀਂ ਸੀ, ਅਸੀਂ ਤਾਂ ਇੱਧਰ ਆ ਗਏ, ਉੱਥੇ ਸਾਡੇ ਹਲਕੇ 'ਚ ਐ ਸੀ, ਅਸੀਂ ਤਾਂ ਇੱਧਰ ਆ ਗਏ। ਜਾਣੀ ਕਿ ਕੋਈ ਨਾ ਕੋਈ ਬਹਾਨਾ ਲਿਆ ਕੇ ਲਾ ਕੇ ਉਤਾਰਿਆ ਗਿਆ ਹੈ। ਉਹੀ ਕਾਰਨ ਹੈ ਕਿ ਲੱਭ ਲੱਭ ਕੇ ਕੈਂਡੀਡੇਟ ਅੱਗੇ ਕੀਤੇ ਗਏ ਨੇ। ਸੋ ਮੇਰੇ ਖਿਆਲ ਨਾਲ ਅੱਛਾ ਕਦਮ ਹੈਗਾ ਜੇ ਚੱਕ ਰਹੇ ਨੇ, ਨਾਲ ਕਿਸਾਨਾਂ ਦਾ ਸਾਥ ਦੇਣਾ ਚਾਹੀਦਾ ਜੀ।
ਜੀ, ਬਸ ਇਸ ਚੀਜ਼ ਨੂੰ ਆਧਾਰ ਬਣਾ ਕੇ ਆਮ ਆਦਮੀ ਪਾਰਟੀ ਤੇ BJP ਚੋਣ ਅੱਗੇ ਨਾ ਪਵਾ ਦੇ ਕਿ ਸਾਨੂੰ ਪ੍ਰਚਾਰ ਦਾ Punjab ਦੇ ਵਿੱਚ ਮੌਕਾ ਨਹੀਂ ਮਿਲਿਆ, Punjab ਦਾ ਵੱਡਾ ਨੁਕਸਾਨ ਹੋ ਸਕਦਾ ਇਹਦੇ 'ਚ ਜੇ ਚੋਣ ਅੱਗੇ ਚਲੀ ਜਾਂਦੀ ਹੈ। ਪਰਮਿੰਦਰ ਜੀ, ਕਿ ਸਾਨੂੰ ਤਾਂ ਉੱਥੇ ਪ੍ਰਚਾਰ ਦਾ ਮੌਕਾ ਹੀ ਨਹੀਂ ਮਿਲਿਆ, ਨਾ ਆਮ ਆਦਮੀ ਪਾਰਟੀ ਨੂੰ ਨਾ BJP ਨੂੰ, ਫਿਰ ਨੁਕਸਾਨ ਹੋ ਸਕਦਾ। ਤੁਸੀਂ ਸਾਰੀ ਜਾਣਕਾਰੀ ਸਾਂਝੀ ਕੀਤੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਗੁਰਜਿੰਦਰ।
ਜੀ। ਦੋਸਤੋ, ਤੁਸੀਂ ਆਪਣੀ ਫੀਡਬੈਕ ਸਾਨੂੰ ਹਰ ਵਾਰ ਤਰ੍ਹਾਂ ਕਮੈਂਟ ਬਾਕਸ ਦੇ ਵਿੱਚ ਭੇਜ ਸਕਦੇ ਹੋ। ਧੰਨਵਾਦ।